ਛੋਟੇ ਛੋਟੇ ਪੌਦੇ ਦਿਖ ਰਹੇ ਜਟਰੋਫੇ ਦੇ ਆ, ਤੇ ਮੈਨੂੰ ਵਿਸ਼ਵਾਸ ਜਿਹਾ ਨਹੀਂ ਹੋ ਰਿਹਾ ਸੀ। ਕਹਿੰਦੇ ਲਓ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਤਾਂ ਇਹ ਕਿੰਨਾ।
ਪੇਟ ਸਾਫ਼ ਕਰ ਦਿੰਦਾ ਇਹ ਵਧੀਆ।
ਅੱਛਾ, ਪਰ ਜੋ ਮੈਨੂੰ ਪਤਾ ਲੱਗਾ ਸੀ ਵੀ ਇਹ ਖਤਰਨਾਕ ਵੀ ਬਹੁਤ ਆ।
ਬਹੁਤੇ ਆਪ ਕਰਨਾ ਨਹੀਂ ਚਾਹੀਦਾ ਯੂਜ਼ ਇਹਨੂੰ, ਕਾਹਤੋਂ ਕਰਨਾ ਵੀ ਮੁੜ ਕੇ ਜਲਾਬ ਲੱਗ ਜਾਣਗੇ।
ਇਹ ਉਹਦੇ ਬਣੇ ਆ ਨਾ ਬਿਮਾਰੀ।
ਇਹਦੇ ਉੱਪਰ ਗੁੱਛੇ ਜਿਹੇ ਬਣ ਗਏ।
ਓਹੋ, ਆਹ ਦੇ ਦੇਖੋ ਤਾਂ ਮੈਨੂੰ ਪਤਾ ਕੀ ਲੱਗਾ, ਮੈਂ ਕਿਹਾ ਆਲਣੇ ਪਾਏ ਆ।
ਹਾਂ, ਦੂਰੋਂ ਇੱਦਾਂ ਲੱਗਦੇ ਆ।
ਆਹੋ
ਵੀ ਚੀਨ ਦੇ ਵਿੱਚ ਤਾਂ ਵੈਜੀਟੇਬਲਸ ਯੂਜ਼ ਕਰਦੇ ਆ ਸੂਪ ਵਗੈਰਾ 'ਚ, ਤੇ ਕੱਚੀ ਫਲੀ ਮਤਲਬ ਇਹਦੀ
ਹਾਂ, ਦੇਖ ਲਓ, ਠੀਕ ਆ। ਬਚਪਨ ਦੇ ਵਿੱਚ ਨਾ ਅਰਬੀ ਘਰੇ ਲਾਈ ਹੁੰਦੀ ਸੀ ਤਾਂ ਉਦੋਂ ਖਾਂਦੇ ਹੁੰਦੇ ਬਣਾ ਕੇ ਪਕੌੜੇ ਇਹਦੇ ਕਰਕੇ।
ਪਕੌੜੇ ਜਿਹੇ ਪੱਤਿਆਂ ਦੇ
ਹਾਂ, ਇਹ ਉਦਾਂ ਗਲ ਨੂੰ ਗਲ ਨੂੰ ਬਹੁਤ ਫੜਦੀ ਇਹ।
ਆ।
ਇੱਥੇ ਆ ਕੇ ਇਦਾਂ ਲੱਗਦਾ ਤਾਂ ਪਤਾ ਨਹੀਂ ਜਿੱਦਾਂ ਨਾ ਆਪਾਂ ਤੁਸੀਂ ਜੇ ਹਿਮਾਚਲ 'ਚ ਖਜਿਆਰ ਗਏ ਆ, ਉਹ ਖਜਿਆਰ ਦੀ ਗਰਾਊਂਡ ਜਿਹੀ ਜਿੱਦਾਂ ਹੁੰਦੀ ਨਾ, ਉਹ ਉਹ ਮੈਦਾਨ 'ਚ ਇਦਾਂ
ਹੂੰ, ਮੈਦਾਨ ਜਿਹਾ ਆ। ਇੱਧਰ ਦੇਖੋ ਤਾਂ, ਉਹ ਦੇਖੋ, ਦਿਖਾ ਲਓ।
ਆ। ਰਸਤੇ ਵਿੱਚ ਦਿਖੀ ਅਰਬੀ ਆ ਪਿੰਡ ਮਨੋਤਾ ਦੇ ਕੋਲ, ਤੇ ਤੁਹਾਨੂੰ ਅਰਬੀ ਦਿਖਾਉਣ ਲੈ ਕੇ ਚੱਲਾਂ। ਆਹ ਦੇਖੋ ਜੀ, ਆ ਇੱਥੋਂ ਖੱਡ ਆ ਇਹ। ਜਦੋਂ ਬਰਸਾਤਾਂ ਆਉਂਦੀਆਂ ਉਦੋਂ ਬਹੁਤ ਲੰਘਦਾ ਪਾਣੀ ਇੱਥੇ। ਆ ਦੇਖੋ ਕਿੰਨੀ ਅਰਬੀ ਆ। ਇਹ ਹੁਣ ਪਤਾ ਨਹੀਂ ਜਿੱਦਾਂ ਲਾਈ ਆ ਕਿ ਆਪੇ ਹੀ ਆ ਉੱਗੀ ਉਹ। ਆਹ ਦੇਖੋ, ਚਲੋ ਰਣਜੋਤ ਭਾਜੀ ਖੜੇ ਆ, ਦੇਖੀਏ ਕਿ ਵੀ ਉਹਨਾਂ ਦੀ ਆਵਾਜ਼ ਆ ਰਹੀ ਕਿ ਨਹੀਂ ਆ ਰਹੀ। ਇਹ ਭਾਜੀ ਅਰਬੀ ਦਾ ਕੀ ਬੈਨੀਫਿਟ ਆ?
ਜੜ ਹੁੰਦੀ ਹੈ ਇਹਦੀ, ਉਹਦੀ ਸਬਜ਼ੀ ਲੋਕ ਬਹੁਤ ਬਣਾ ਕੇ ਖਾਂਦੇ ਆ ਤੇ ਕਾਫੀ ਵਧੀਆ ਹੁੰਦੀ, ਸਵਾਦ ਬਣਦੀ ਆ।
ਹਾਂਜੀ,
ਤੇ ਕਾਫੀ ਇੱਥੇ ਉੱਗੀ ਸੀ, ਸਾਡੀ ਨਿਗਾਹ ਜੀ ਪੈ ਗਈ ਆ।
ਆ ਉਰੇ ਵੀ ਲੱਗੀ ਹੈ ਨਾ ਇਹ
ਹਾਂਜੀ, ਆ ਇੱਧਰ ਵੀ ਹੈਗੀ ਆ, ਪਿੱਛੇ ਵੀ ਬਹੁਤ ਸੀਗੀ।
ਇਹ ਆਪੇ ਹੀ ਲੱਗੀ ਆ?
ਸ਼ਾਇਦ ਇਹ ਆਪ ਹੀ ਉੱਗੀ ਹੋਵੇ ਜਾਂ ਕਿਸੇ ਨੇ ਬੀ ਬੂ ਕਿਤੇ ਸਿੱਟਤਾ, ਉਹ ਗਾਂਹ ਤੋਂ ਗਾਂਹ ਫੇਰ ਉਹ, ਕਿਉਂਕਿ ਜੜ ਆ ਇਹ ਥੱਲਿਓਂ ਹਲਦੀ ਵਾਂਗੂ ਹਰੇਕ ਸਾਲ ਫੇਰ ਜਿੱਦਾਂ ਨਿਕਲ ਆਉਂਦੀ, ਉਹ ਚੀਜ਼ ਹੋ ਗਈ ਆ।
ਹਾਂ, ਅੱਛਾ ਅੱਛਾ। ਤੇ ਇਹਨਾਂ ਦਾ ਇਹੀ ਬੈਨੀਫਿਟ ਹੈ, ਮਤਲਬ ਬੈਨੀਫਿਟ ਸਿਹਤ ਪੱਖੀ ਪੱਖੋਂ ਕੀ ਬੈਨੀਫਿਟ ਹੈ ਇਹਦਾ ਅਰਬੀ ਦਾ?
ਸਿਹਤ ਪੱਖੀ ਜਿੱਦਾਂ ਬਾਕੀ ਸਬਜ਼ੀਆਂ 'ਚ ਹੁਣ ਜਿੱਦਾਂ ਹੁਣ ਤਾਕਤ ਹੁੰਦੀ ਆ।
ਇਹਨਾਂ 'ਚ ਵੀ ਹੁੰਦੀ ਹੈ।
ਹਾਂ, ਵਧੀਆ ਚੀਜ਼ ਆ ਇਹਦੀ, ਆਮ ਹੀ ਲੋਕ ਖਾਂਦੇ ਆ, ਇਹਦੇ ਪੱਤਿਆਂ ਦੇ ਵੀ ਬਣਾ ਕੇ ਖਾਂਦੇ ਆ।
ਅੱਛਾ,
ਪੱਤਿਆਂ ਦੇ ਉਹ ਬਣਾ ਕੇ ਨਾ, ਜਿੱਦਾਂ ਸਪਰਿੰਗ ਰੋਲ ਅਸੀਂ ਖਾਂਦੇ, ਏਦਾਂ ਬੇਸਣ ਦੇ ਉਹ ਲਾ ਕੇ ਨਾ ਤਾਂ ਬਣਾਏ ਜਾਂਦੇ ਇਹਦੇ ਬੜੇ, ਉਹ ਵੀ ਬਹੁਤ ਸਵਾਦ ਹੁੰਦੇ ਆ
ਹਾਂਜੀ ਹਾਂਜੀ ਹਾਂਜੀ, ਹਾਂ ਯਾਦ ਆ ਗਿਆ ਮੈਨੂੰ, ਆਪਾਂ ਬਚਪਨ ਦੇ ਵਿੱਚ ਨਾ ਅਰਬੀ ਘਰੇ ਲਾਈ ਹੁੰਦੀ ਸੀ ਤਾਂ ਉਦੋਂ ਖਾਂਦੇ ਹੁੰਦੇ ਬਣਾ ਕੇ ਪਕੌੜੇ ਇਹਦੇ ਕਰਕੇ।
ਪਕੌੜੇ ਜਿਹੇ ਪੱਤਿਆਂ ਦੇ।
ਹਾਂ, ਇਹ ਉਦਾਂ ਗਲ ਨੂੰ ਗਲ ਨੂੰ ਬਹੁਤ ਫੜਦੀ ਇਹ, ਜੇ ਕੱਚੀ ਖਾ ਲਓ ਪੱਤਾ ਇਹਦਾ।
ਆਹੋ, ਜੇ ਉਹ ਕੱਚੀ ਕੱਚੀ ਜਿਹੀ ਹੋਰ ਤਰ੍ਹਾਂ ਦੀ ਹੁੰਦੀ।
ਹਾਂ, ਕੱਚਾ ਖਾ ਲਓ ਜੇ ਇਹਨੂੰ।
ਹਾਂ,
ਚਲੋ ਜੀ ਆਜੋ ਭਾਜੀ, ਏਦਾਂ ਆਪਾਂ ਘਰ ਨਹੀਂ ਪਹੁੰਚ ਪਾਉਣਾ।
ਉਹ ਮੈਨੂੰ ਦੱਸੋ ਕੀ ਆ ਉਹ ਦਰਖਤ ਦੇ ਉੱਤੇ ਜਿਹੜੇ ਉਹ ਲੱਗੇ ਜਿੱਦਾਂ ਆਲਣੇ ਪਾਏ ਹੁੰਦੇ ਕਿਸੇ ਨੇ ਨਾ, ਕਿੱਦਾਂ ਕਿਹੜਾ ਦਰਖਤ ਹੈ ਕੋਈ ਪਤਾ ਇਹਦਾ ਕੁਝ?
ਆਹੋ, ਇਹ ਉਹਦਾ ਆਪਣਾ ਤੋਣਾ ਇਹ, ਇਹਦੇ ਪੱਤਿਆਂ ਨੂੰ ਬਿਮਾਰੀ ਜਿਹੀ ਪੈ ਜਾਂਦੀ ਆ।
ਇਹ ਤੋਣੇ ਆ? ਅੱਛਾ, ਇਹ ਬਿਮਾਰੀ ਪਈ ਹੋ ਹੈ।
ਹਾਂ, ਪੱਤੇ ਜਿੱਦਾਂ ਗੁੱਛੇ ਜਿਹੇ ਬਣ ਜਾਂਦੇ।
ਅੱਛਾ, ਹਾਂ ਹਾਂ, ਆਹ ਦੇਖੋ ਤਾਂ ਲਾਗੇ ਲਾਗੇ ਉਹਦੇ ਅੱਗੇ ਚਲੋ ਤੁਹਾਨੂੰ ਦਿਖਾਉਣਾ ਉਹਦੇ, ਆਹ ਉਹਦੇ ਹੈ, ਆਹ ਲਾਗੇ ਮਾੜਾ ਰੋਕਿਓ ਹੈ, ਇਹ ਇਹ ਦਿਖਾਉਣਾ ਤੋਣੇ ਆ ਇਹ ਜਿਹੜਾ ਉੱਥੇ ਬਾਬਾ ਜੀ ਦੱਸੇ ਸਾਜ਼ ਬਣਦੇ ਤੇ ਤੁਣ ਨਹੀਂ ਭਾਜੀ ਇਹ।
ਹਾਂ, ਲਾਗੇ ਇੱਥੋਂ ਦੇ ਜਾਣੇ ਤੋਣ। ਹਾਂਜੀ ਹਾਂਜੀ ਹਾਂਜੀ, ਤੋਣੀ ਆ ਭਾਜੀ।
ਇਹਦੇ ਪੱਤੇ ਕਿੱਥੇ ਆ, ਮਤਲਬ ਕਿੱਦਾਂ ਦੇ? ਉਹ ਤਾਂ ਪੱਤੇ ਤਾਂ ਹੈ ਹੀ ਨਹੀਂ ਉਦਾਂ ਦੇ।
ਪੱਤੇ ਇਹਦੇ ਗੁੱਛੇ ਜਿਹੇ ਹੋ ਗਏ ਆ।
ਆਹ ਦੇਖੋ ਹੈ
ਹਾਂ, ਦੇ ਲਾਗੇ ਪੱਤਾ ਤੁਹਾਡੇ
ਕਿੱਥੇ ਆ,
ਆਹ ਦੇ।
ਆਹੀ ਆ ਸਾਰੇ ਇਹ ਆ ਆਹ ਵਾਲਾ ਆਹ ਆਹ ਆ ਹਨਾ, ਆਹ ਦੇ, ਹਾਂ ਆਹੀ ਆਹੀ ਆ, ਆਹ ਤੋਣ ਦਾ ਪੱਤਾ ਆਹ।
ਨਹੀਂ, ਵਿੱਚ ਇਹਦੇ ਅਸ਼ੂਭ ਬਬੂਲ ਵੀ ਆ। ਹਾਂ, ਇਹ ਤੋਣੀ ਆ।
ਅੱਛਾ, ਇਹ ਉਹਦੇ ਬਣੇ ਆ ਨਾ ਬਿਮਾਰੀ।
ਇਹਦੇ ਉੱਪਰ ਗੁੱਛੇ ਜਿਹੇ ਬਣ ਗਏ।
ਓਹੋ, ਆਹ ਦੇ ਦੇਖੋ ਤਾਂ ਮੈਨੂੰ ਪਤਾ ਕੀ ਲੱਗਾ, ਮੈਂ ਕਿਹਾ ਆਲਣੇ ਪਾਏ ਆ।
ਹਾਂ, ਦੂਰੋਂ ਇੱਦਾਂ ਲੱਗਦੇ ਆ।
ਆਹੋ ਦੇਖ ਤਾਂ,
ਆਹ ਅੱਗੇ ਵੀ ਆ
ਆਹੋ ਅੱਗੇ ਆਹ ਇਹਦੇ ਨਾਲ ਕਿਹੜਾ ਬੂਟਾ ਆ, ਆਹ ਬੜਾ ਕੂਲਾ ਜਿਹਾ ਆ ਇਹਦੇ।
ਸ਼ੂ ਬਬੂਲ।
ਨਹੀਂ ਉਹ ਸ਼ੂਬ ਬੂਲ ਥੋੜੀ ਆ, ਉਹ ਵੱਡੇ ਪੱਤੇ ਜਿਹੜੇ ਉੱਤੇ ਆ ਚਿੱਟੇ ਚਿੱਟੇ।
ਕਿਹੜਾ ਆ? ਅੱਛਾ ਅੱਛਾ, ਇਹ ਇਹ ਭਾਜੀ ਪਤਾ ਨਹੀਂ, ਇਹ ਬੂਟਾ ਬਹੁਤ ਛੇਤੀ ਗਰੋਥ ਇਹਦੀ ਹੁੰਦੀ ਆ।
ਹਾਂ ਅੱਛਾ
ਇਹ ਹੁਣ ਲਗਭਗ ਪਿੰਡਾਂ 'ਚ ਵੀ ਪਹੁੰਚ ਗਿਆ ਆ।
ਅੱਛਾ
ਇਹ ਜਿੱਦਾਂ ਦੇਖਦੇ ਦੇਖਦੇ, ਜਿੱਦਾਂ ਆਮ ਬੂਟਾ ਜੇ ਪੰਜ ਸਾਲ 'ਚ ਹੁੰਦਾ ਤਾਂ ਇਹ ਘੱਟੋ ਘੱਟ ਡੇਢ ਕੁ ਸਾਲ 'ਚ ਹੋ ਜਾਂਦਾ ਇਹ।
ਅੱਛਾ, ਬੱਲੇ ਬੱਲੇ।
ਹਾਂਜੀ,
ਤੇ ਜਿਹੜਾ ਤੁਸੀਂ ਆਹ ਸੂਪ ਬੂਲ ਦੱਸਦੇ ਸੀ, ਇਹ ਕਿਹੜੇ ਕੰਮ ਆਉਂਦਾ? ਆਹ ਆਹ ਵਾਲਾ ਆਹ।
ਇਹ ਜ਼ਿਆਦਾਤਰ ਤਾਂ ਇਹਦੇ ਪੱਤੇ ਪੁੱਤੇ ਖਾਂਦੇ ਆ ਜਾਨਵਰ, ਤੇ ਬਾਕੀ ਇਹਨੂੰ ਫਲੀਆਂ ਲੱਗਦੀਆਂ।
ਅੱਛਾ
ਚੀਨ ਦੇ ਵਿੱਚ ਤਾਂ ਵੈਜੀਟੇਬਲਸ ਯੂਜ਼ ਕਰਦੇ ਆ ਸੂਪ ਵਗੈਰਾ 'ਚ, ਤੇ ਕੱਚੀ ਫਲੀ ਮਤਲਬ ਇਹਦੀ ਬੱਕਰੀਆਂ ਬਹੁਤ ਚਾਅ ਨਾਲ ਖਾਂਦੀਆਂ।
ਹਾਂ ਦੇਖ ਲਓ, ਠੀਕ ਆ। ਅੱਛਾ
ਕਾਫੀ ਵਿਟਾਮਿਨਸ ਹੁੰਦੇ ਇਹ 'ਚ। ਤੇ
ਦੇਖ ਲਓ, ਸਾਡੇ ਇੱਥੇ ਯੂਜ਼ ਨਹੀਂ ਕਰਦੇ, ਉਦਾਂ ਹੀ ਵੇਸਟ ਜਾਂਦਾ ਹੈ ਨਾ।
ਹਾਂ
ਚਲੋ ਬੜੀ ਵੱਡੀ ਗੱਲ ਆ ਇਹ, ਮਤਲਬ ਸੂਪ ਬਬੂਲ। ਮੈਨੂੰ ਬਾਬਾ ਜੀ ਵੀ ਦੱਸਦੇ ਹੀ ਆ ਸੂਪ ਬਬੂਲ ਬਾਰੇ, ਕਹਿੰਦੇ ਵੀ ਸੂਪ ਬਬੂਲ ਜਿਹੜਾ ਹੈ ਨਾ, ਇਹ ਸਾਡੇ ਜਾਨਵਰ ਬੱਕਰੀਆਂ ਬਹੁਤ ਖਾ ਜਾਂਦੀਆਂ ਸਾਡੇ, ਇਦਾਂ ਹੀ ਆ।
ਹੂੰ ਹਾਂਜੀ ਹਾਂਜੀ, ਬਹੁਤ ਖਾਂਦੇ।
ਉਹ ਚਾਈਨਾ ਵਾਲਿਆਂ ਦੀਆਂ ਉਦਾਂ ਇੰਨੀਆਂ ਆਈਟਮਾਂ ਯੂਜ਼ ਕਰਦੇ ਹੋ, ਇਹਨੂੰ ਵੀ ਵਰਤ ਲਓ ਜੇ ਚਾਈਨਾ ਵਾਲੇ ਵਰਤਦੇ ਆ ਤਾਂ।
<laughs> ਆਹ
ਕਿਉਂ ਹੁਣ ਇਹ ਨਾ ਸਮਝੋ ਵੀ ਚਾਈਨਾ ਵਾਲੇ ਚਾਈਨਾ ਵਾਲੇ ਸਾਨੂੰ ਹੈਲਦੀ ਖਾਂਦੇ ਆ, ਜੇ ਹੈਲਦੀ ਚੀਜ਼ਾਂ ਜਿਹੜੀਆਂ ਖਾਂਦੇ ਆ, ਬਾਕੀ ਤਾਂ ਚਲੋ ਜਾਨਵਰ ਜੂਨਵਰ ਖਾਂਦੇ ਉਹ ਹੈਲਦੀ ਆਪਾਂ ਨਹੀਂ ਮੰਨਦੇ।
ਹੂੰ
ਕਿਉਂ ਭਾਜੀ? ਕੀੜੇ ਮਕੌੜੇ ਉਹ ਨਹੀਂ ਜੇ, ਹਾਂ ਹਾਂ ਨਹੀਂ, ਆਪਾਂ ਤਾਂ ਵੈਜੀ ਵੈਜੀਟੇਬਲਾਂ ਦੀ ਗੱਲ ਕਰਦੇ ਆ, ਜਿਹੜੀਆਂ ਵੈਜੀਟੇਬਲ ਉਹ ਯੂਜ਼ ਕਰਦੇ ਆ, ਮਤਲਬ ਕੋਈ ਨਾ ਕੋਈ ਵੈਲਿਊ ਜ਼ਰੂਰ ਆ ਉਹਨਾਂ 'ਚ।
ਬਿਲਕੁਲ ਬਿਲਕੁਲ, ਉਹ ਤਾਂ ਕਈ ਵਾਰੀ ਤਬਾਹੀ ਵੀ ਬਹੁਤ ਉਡਾਉਂਦੇ ਆ। ਹੂੰ
ਇਹ 'ਚ ਹੁੰਦਾ ਕੀ ਆ ਵੈਸੇ ਵੈਸੇ ਇਹਦੇ ਸੂਪ ਬੂਲ 'ਚ?
ਵੈਜੀਟੇਬਲਸ ਤਾਂ ਕਾਫੀ ਯੂਜ਼, ਵਿਟਾਮਿਨਸ ਜ਼ਿਆਦਾ ਹੁੰਦੇ ਆ।
ਅੱਛਾ
ਵਿਟਾਮਿਨਸ ਜਿੱਦਾਂ ਆਮ ਸਬਜ਼ੀ 'ਚ ਹੁੰਦੇ ਹੀ ਆ ਲਗਭਗ।
ਠੀਕ ਆ ਠੀਕ ਆ।
ਕਾਫੀ ਵਧੀਆ ਆ, ਨਾਲੇ ਚੇਂਜ ਹੋ ਜਾਂਦੀ ਚੀਜ਼, ਉਹੀ ਰੋਜ਼ ਚੀਜ਼ਾਂ ਖਾਣ ਦੇ ਨਾਲ ਇੱਕ ਆਦਤ ਅੰਤੜੀਆਂ ਨੂੰ ਵੀ ਹੋ ਜਾਂਦੀ ਨਾ, ਤੇ ਚੇਂਜ ਹੋ ਜਾਏ ਤਾਂ ਵਧੀਆ।
ਅੱਛਾ ਠੀਕ ਆ, ਹਾਂ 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 ਠੀਕ ਆ ਠੀਕ ਆ। ਹਾਂ ਹਾਂ ਹਾਂ, ਕਿਆ ਪੰਜਾਬ ਦੇ ਇਲਾਕੇ ਆ, ਕਿੰਨੇ ਵਧੀਆ ਲੱਗ ਰਹੇ ਮੈਨੂੰ ਤਾਂ, ਬਹੁਤ ਸੋਹਣੇ ਲੱਗਦੇ ਆ।
ਉਹਦਾ ਵੀ ਆਹ ਆ ਜਟਰੋਫੇ ਆ ਲੱਗੇ ਵੀ ਆ।
ਆਹੀ ਤੁਸੀਂ ਕਹਿੰਦੇ ਨਾ ਜਟਰੋਫਾ ਆਹ ਦੇ, ਹੈਨਾ? ਆਪਾਂ ਰਸਤੇ 'ਚ ਜਾਂਦੇ ਜਾਂਦੇ ਇੱਧਰ ਨੂੰ ਮਨੋਤਾ ਪਿੰਡ ਦੇ ਕੋਲ ਥਾਣਾ ਡੈਮ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ ਆਪਾਂ ਇੱਥੇ ਇੱਕ ਰੁੱਖ ਦੇਖੇ। ਇਹਨੂੰ ਰੁੱਖ ਕਹਿ ਸਕਦੇ ਆ ਬਾਜੀ ਕਿ ਇੱਕ ਸ਼ਰਬ, ਸੌਰੀ ਆਪਣਾ
ਹਾਂ, ਪੌਦਾ ਕਹਿ ਸਕਦੇ, ਪਰ ਛੋਟਿਆਂ 'ਚ ਹੀ ਆ ਜਾਂਦਾ ਉਹਦਾ।
ਹਾਂ। ਤੇ ਅੱਜ ਜਿੱਦਾਂ ਭਾਜੀ ਹੁਣੀ ਰਣਜੋਤ ਭਾਜੀ ਮੈਨੂੰ ਦੱਸ ਰਹੇ ਸੀ ਵੀ ਆਹ ਜਿਹੜਾ ਸਾਹਮਣੇ ਸਾਨੂੰ ਇੱਧਰ ਛੋਟੇ ਛੋਟੇ ਪੌਦੇ ਦਿਖ ਰਹੇ ਜਟਰੋਫੇ ਦੇ ਆ, ਤੇ ਮੈਨੂੰ ਵਿਸ਼ਵਾਸ ਜਿਹਾ ਨਹੀਂ ਹੋ ਰਿਹਾ ਸੀ, ਕਹਿੰਦੇ ਲਓ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਤਾਂ, ਆਹ ਦੇਖੋ, ਆਹ ਫਲ ਵੀ ਲੱਗੇ ਦੇਖੋ, ਆਹ ਦੇ, ਆਹ ਦੇਖੋ।
ਫਲ ਵੀ ਲੱਗੇ ਆ।
ਆ ਭਾਜੀ ਤੁਸੀਂ ਖੋਲ ਕੇ ਦਿਖਾਓ ਇਹਨੂੰ ਤੇ ਇਹਦੇ ਕੁਛ ਕੁ ਗੁਣ ਦੱਸੋ। ਉਦਾਂ ਹੈ ਤਾਂ ਬਹੁਤ ਖਤਰਨਾਕ ਕਹਿੰਦੇ ਇਹ। ਬਾਬਾ ਜੀ ਨੇ ਦੇਖਿਆ ਨਾ, ਉਹਨੂੰ ਖੁਸ਼ੀ ਬੜੀ ਹੋਣੀ ਆ। ਆਹ ਲਓ ਜੀ।
ਇਹਦੇ ਨਿਕਲਿਆ ਆ, ਇਹਦੇ ਵਿੱਚ ਗਿਰੀ ਜਿਹੀ ਹੋਣੀ ਆ, ਭੰਨਣਾ ਪੈਣਾ ਇਹ ਦਾਣਾ।
ਨਹੀਂ ਕੋਈ ਨਹੀਂ ਭੰਨਿਓ ਨਾ, ਤੁਸੀਂ ਪਹਿਲਾਂ ਦੱਸੋ ਵੀ ਇਹਦਾ ਜਿੱਦਾਂ ਗੁਣ ਕੀ ਆ, ਇਹਦੇ ਵਿੱਚ ਕੋਈ ਗੁਣ ਆ ਇਹ ਕਿੰਨਾ?
ਆਹੋ, ਪੇਟ ਸਾਫ਼ ਕਰ ਦਿੰਦਾ ਇਹ ਵਧੀਆ।
ਅੱਛਾ, ਪਰ ਜੋ ਮੈਨੂੰ ਪਤਾ ਲੱਗਾ ਸੀ ਵੀ ਇਹ ਖਤਰਨਾਕ ਵੀ ਬਹੁਤ ਆ।
ਬਹੁਤੇ ਆਪ ਕਰਨਾ ਨਹੀਂ ਚਾਹੀਦਾ ਯੂਜ਼ ਇਹਨੂੰ, ਕਾਹਤੋਂ ਕਰਨਾ ਵੀ ਮੁੜ ਕੇ ਜਲਾਬ ਲੱਗ ਜਾਣਗੇ।
ਹਾਂ, ਮੈਨੂੰ ਕਿਸੇ ਨੇ ਦੱਸਿਆ ਵੀ, ਮੈਂ ਨਾ ਇੱਕ ਵੀਡੀਓ ਪਾਈ ਸੀ, ਮੈਨੂੰ ਕਮੈਂਟਸ ਵਿੱਚ ਦੱਸਿਆ ਸੀ ਵੀ ਕਿ ਵੀ ਬਾਜੀ ਕਿਤੇ ਗਲਤੀ ਨਾਲ ਇੱਕ ਤੋਂ ਵੱਧ ਨਾ ਖਾ ਲਿਓ।
ਹੂੰ
ਉਹ ਕਹਿੰਦਾ ਮੈਨੂੰ ਇੱਕ ਨਾ ਹੀ ਕਹਿੰਦੇ ਮੇਰੀ ਬੁਰੀ ਹਾਲਤ ਹੋ ਗਈ ਸੀ, ਮਤਲਬ ਜੁਲਾਬ ਲੱਗ ਜਾਂਦੇ ਆ ਤੇ ਹਾਲਤ ਬਹੁਤ ਮਤਲਬ ਮਾੜੀ ਹੋ ਜਾਂਦੀ ਆ।
ਹਾਂਜੀ ਹਾਂਜੀ। ਹੂੰ ਹੂੰ ਡਾਇਰੀਆ ਦੀ ਹਾਲਤ ਵੀ ਅੱਗੇ ਜਾ ਕੇ ਵੀ ਜਾ ਸਕਦੀ ਆ, ਕਿਉਂਕਿ ਹੁਣ ਤਾਂ ਗਰਮੀ ਦਾ ਉੱਦਾਂ ਹੀ ਮੌਸਮ ਆ, ਪਾਣੀ ਉੱਦਾਂ ਹੀ ਘਟ ਜਾਂਦਾ।
ਹਾਂ ਬਿਲਕੁਲ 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 ਬਿਲਕੁਲ। ਤੇ ਇਹਦੇ ਜਿੱਦਾਂ ਹਾਂ ਬੀਜ ਤੁਹਾਨੂੰ ਹੁਣੇ ਕੱਢਿਆ ਤੁਸੀਂ, ਜੇ ਇਹਨੂੰ ਇਦਾਂ ਹੀ ਬੀਜਤਾ ਜਾਵੇ ਹੋ ਜਾਂਦਾ?
ਹਾਂਜੀ, ਉੱਗ ਜਾਣੇ ਇਹ।
ਅੱਛਾ, ਆਹ ਦੇਖੋ ਜੀ, ਮੈਂ ਤੁਹਾਨੂੰ ਇੱਕ ਵਾਰੀ ਦਿਖਾਈ ਦਿੰਦਾ, ਦੇਖੋ ਕਿੰਨੇ ਲੱਗੇ ਜਟਰੋਫੇ ਦੇ, ਇਹ ਲਾਏ ਗਏ ਆ। ਆਹ ਦੇ ਦੇਖੋ,
ਆ ਇੱਧਰਲੇ ਪਾਸੇ ਵੀ ਲਾਏ ਆ, ਦੇਖੋ ਨਵੇਂ
ਆਹ ਦੇਖੋ ਕਿੱਥੇ ਤੱਕ ਆ ਉਹਦੇ।
ਆ, ਇੱਧਰਲੇ ਪਾਸੇ ਵੀ ਦਿਖਾਉਂਗੇ ਨਾ, ਇਹ ਨਵੇਂ ਬਾੜ ਲਾਤੀ ਆ, ਕਿਉਂਕਿ ਇੱਕ ਤਾਂ ਇਹ ਡੈਕੋਰੇਸ਼ਨ ਲਈ ਜਦੋਂ ਇਹਨੂੰ ਪੱਤੇ ਨਿਕਲਣੇ ਨਾ, ਪੱਤੇ ਇਹਦੇ ਬੜੇ ਵਧੀਆ ਜਿਹੇ ਆ, ਤੇ ਉੱਦਾਂ ਵੀ ਇਹ ਵੱਡਾ ਨਹੀਂ ਹੁੰਦਾ ਬਹੁਤਾ, ਬਸ ਇੰਨਾ ਕੁ ਰਹਿੰਦਾ ਜਿੰਨਾ ਕੁ ਆਹ ਬੂਟਾ,
ਆਹ ਆਹ ਦੇਖੋ, ਆਹ ਨਵੇਂ ਲਾਏ, ਬਾੜ ਲਾਈ ਭਾਜੀ, ਇਹਦੀ ਬਾੜ ਹੀ ਲਾਈ ਉਹ। ਆਹ ਦੇਖੋ, ਆਹ ਦੇ। ਹਾਂਜੀ ਹਾਂਜੀ। ਅੱਛਾ ਲੈ, ਕਿਆ ਬਾਤ ਆ। ਅੱਛਾ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਤੇ ਦੇਖਣ ਨੂੰ ਵੀ ਸੋਹਣੇ ਲੱਗਦੇ ਆ।
ਹਾਂ ਨਹੀਂ ਸੋਹਣੇ ਲੱਗਦੇ ਆ ਬਿਲਕੁਲ।
ਆ ਆ ਦੇਖੋ ਨਾ, ਉਹ ਤੱਕ ਬਾੜ ਆ ਇਹਦੀ।
ਆਹੋ ਬਹੁਤ ਦੂਰ ਤੱਕ ਲਾਈ ਆ, ਉਹ ਦੇਖੋ ਤਾਂ ਆ ਇਹਨੂੰ ਹੀ ਪੱਤੇ ਨਿਕਲੇ ਨਾ ਹਰੇ ਹਰੇ।
ਨਹੀਂ, ਇਹ ਬੇਲ ਜੀ ਜੜੀ ਉਹ ਜਿਹੜੀ।
ਅੱਛਾ ਬੇਲ ਚੜੀ ਆ। ਦੇਖੋ ਓਦਾਂ ਭਾਜੀ ਇਹਨੂੰ ਕਹਿ ਸਕਦਾ ਜਿੱਦਾਂ ਮੈਨੂੰ ਤਾਂ ਇੱਥੇ ਆ ਕੇ ਇਦਾਂ ਲੱਗਦਾ ਤਾਂ ਪਤਾ ਨਹੀਂ ਜਿੱਦਾਂ ਨਾ ਆਪਾਂ ਤੁਸੀਂ ਜੇ ਹਿਮਾਚਲ 'ਚ ਖਜਿਆਰ ਗਏ ਆ, ਉਹ ਖਜਿਆਰ ਦੀ ਗਰਾਊਂਡ ਜਿਹੀ ਜਿੱਦਾਂ ਹੁੰਦੀ ਨਾ, ਉਹ ਉਹ ਮੈਦਾਨ 'ਚ ਇਦਾਂ।
ਹੂੰ ਮੈਦਾਨ ਜਿਹਾ ਆ। ਇੱਧਰ ਦੇਖੋ ਤਾਂ, ਉਹ ਦੇਖੋ, ਦਿਖਾ ਲਓ, ਝੌਂਪੜੀ ਟਾਈਪ ਆ ਨਾ ਘਰ, ਤੇ ਉੱਪਰ ਪਹਾੜੀ ਚੋਟੀ ਆ।
ਆਹ ਦੇਖੋ, ਆਹ ਯਾਰ ਦੇਖੋ ਕਿੰਨਾ ਵਧੀਆ ਲੱਗਦਾ, ਕਿਆ ਬਾਤਾਂ। ਹੋਰ ਕਿੰਨਾ ਵਧੀਆ ਲੱਗ ਰਿਹਾ ਹੈ।
ਹੂੰ।
ਚਲੋ ਤੁਹਾਨੂੰ ਜਟਰੋਫਾ ਦਿਖਾਉਣ ਰੁਕੇ ਸੀਗੇ, ਪਰ ਇਹ ਲੋਕੇਸ਼ਨ ਹੀ ਮਤਲਬ ਕਿ ਜੋ ਜਗ੍ਹਾ ਤੇ ਰੁਕੇ ਆ ਬੜੀ ਵਧੀਆ ਲੱਗ ਰਹੀ ਸੀ। ਤੇ ਜਿੱਦਾਂ ਤੁਹਾਨੂੰ ਮੈਂ ਭਾਜੀ ਹੁਣਾਂ ਦੇ ਨਾਲ ਆਪਾਂ ਰਣਜੋਤ ਭਾਈ ਦੇ ਨਾਲ ਘੁੰਮ ਰਹੇ ਆ ਤੇ ਕਾਫੀ ਸਾਰੇ ਪੇੜ ਪੌਦਿਆਂ ਬਾਰੇ ਆਪਾਂ ਅੱਜ ਨੌਲੇਜ ਇਕੱਠੀ ਕੀਤੀ, ਤੇ ਤੁਹਾਨੂੰ ਇਹ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ ਮੈਨੂੰ ਜਰੂਰ ਕਮੈਂਟਸ ਵਿੱਚ ਜਰੂਰ ਦੱਸਿਆ ਕਰੋ। ਤੇ ਰਣਜੋਤ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ ਜੀ ਤੁਹਾਨੂੰ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਜਿਹੜੀ ਆ ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਜਰੂਰ ਚੈਨਲ ਨੂੰ। ਭਾਜੀ ਹੋਣੀ ਬਹੁਤ ਵਧੀਆ ਵੀਡੀਓਜ਼ ਬਣਾਉਂਦੇ ਆ।
ਧੰਨਵਾਦ ਜੀ।
ਉਹਨਾਂ ਨਾਲ ਕੀ ਆ, ਜਿੱਦਾਂ ਹੁਣ ਇਹਨਾਂ ਨੇ ਪਿੱਛੇ ਜੇ ਇੱਕ ਪਿੰਡ ਦੀ ਵੀਡੀਓ ਬਣਾਈ ਸੀ, ਉੱਥੇ ਵੀ ਹੁਣ ਜਾ ਕੇ ਆਵਾਂਗੇ, ਇੱਦਾਂ ਪਤਾ ਲੱਗਦਾ ਕਿਉਂਕਿ ਉੱਥੇ ਵੀ ਜੰਗਲ ਬਣਾਇਆ ਉਹਨਾਂ ਨੇ।
ਬਸ ਹਾਂ
ਬੰਦਾ ਜਾ ਕੇ ਆਉਂਦਾ, ਇੱਕ ਸਕੂਨ ਮਿਲਦਾ ਬੰਦੇ ਨੂੰ, ਬਹੁਤ ਵਧੀਆ ਚੀਜ਼ ਆ।
ਸਕੂਨ ਮਿਲਦਾ, ਹੂੰ ਸਾਡੀ ਨੌਲੇਜ ਬਹੁਤ ਵਾਧਾ ਹੁੰਦਾ ਜੀ।
ਹੂੰ। ਹਾਂਜੀ ਹਾਂਜੀ।
ਤੇ ਹੋਰ ਉਹਨਾਂ ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ, ਬਹੁਤ ਵਧੀਆ ਚੀਜ਼ਾਂ ਆ।
ਚਲੋ ਮੈਨੂੰ ਵੀ ਬਹੁਤ ਚੰਗਾ ਲੱਗਾ। ਤੇ ਹੁਣ ਆਪਾਂ ਜਿੱਦਾਂ ਮਨਹੋਤੇ ਤੋਂ ਆਪਾਂ ਵਾਪਸੀ ਚੱਲ ਪਏ, ਕਿਤੇ ਰਸਤੇ ਕੋਈ ਦਿਖੇਗਾ ਤੁਹਾਨੂੰ ਜ਼ਰੂਰ ਦਿਖਾਵਾਂਗੇ ਕੁਛ ਹੋਰ, ਕੋਈ ਬੂਟੀ ਜੜੀ ਬੂਟੀ ਦਿਖੇਗੀ ਤੇ।
ਹੂੰ।
ਚਲੋ ਵੈਸੇ ਉੱਦਾਂ ਗੱਲ ਆ, ਭਾਵੇਂ ਸਾਰਾ ਦਿਨ ਘੁੰਮਦੇ ਰਹੋ ਜੜੀ ਬੂਟੀਆਂ ਨਹੀਂ ਖਤਮ ਹੁੰਦੀਆਂ, ਰਸਤੇ ਕੋਈ ਨਾ ਕੋਈ ਲੱਭਦਾ ਹੀ ਰਹਿੰਦਾ, ਲੱਭਦਾ ਹੀ ਰਹਿੰਦਾ।
ਹਾਂਜੀ ਹਾਂਜੀ।
ਚਲੋ ਜੀ ਆ ਜਾਓ।